ਪਹਿਲਾਂ ਹਾਂ ਦੇਂਗੇ ਆਪੇ ਲਾਈਆਂ ਨਹੀਂ ਆਪੇ ਲਾਈਆਂ ਚੂੜੀਆਂ ਇੱਕ ਇੱਕ ਲਾਤੀ ਆ ਇੱਕ ਪਾਤੀ ਉਹਦੇ ਵਿੱਚ ਇਹ ਦੂਜੀ ਵਿਲਾਤੀ ਆ ਲਾਤੀ ਦੂਜੀ ਦੀ ਉਹ ਉਹ ਕੁਛ ਕੱਢਿਆ ਇਹ ਉਹ ਹਿਰਮਾਲ ਉਹ ਹਿਰਮਾਲ ਕੱਢਿਆ ਉਹਨੇ ਦੂਜੇ ਕੱਢਣੇ ਕਾਗਜ਼ ਚਾਹੀਏ ਉਹ ਚੂੜੀਆਂ ਤੇ ਉਹਨੇ ਜਨਾਨੀ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋ ਤਾਨੂੰ ਨਹੀਂ ਪਤਾ ਲੱਗਾ ਹਾਂ ਜਨਾਨੀ ਨੇ ਪਾ ਲਈ ਫੜ ਲਈਆਂ ਉਹਨੇ ਕੱਲਾ ਕਾਗਜ਼ ਲਏ ਨਾ ਹਾਂ ਉਹਨੇ ਕਾਗਜ਼ ਫੋਲਡ ਕਰਤਾ ਮੇਰੇ ਜੇ ਚ ਕਾਗਜ਼ ਕੱਢੇ ਕਾਗਜ਼ ਫੋਲਡ ਕਰਤਾ ਹਾਂ ਚੂੜੀਆਂ ਜਨਾਨੀ ਕੋਲ ਕਾਗਜ਼ ਫੋਲਡ ਕਰਕੇ ਮੰਮੀ ਨੇ ਦੇ ਦਿੱਤਾ ਉਹਨਾਂ ਨੇ ਬਣਾ 100 200 ਤੱਕ ਕੀਤਾ ਇਹ ਉਹ ਕਰ ਲਈਆਂ ਰਮਾਲ ਦੇ ਵਾਂ ਕੀ ਫੋਲ ਲੰਦੇ ਆ ਇਹ ਰਮਾਲ ਦਿੱਤਾ ਹੀ ਮੰਮੀ ਨੇ ਮੁੰਦਰੀ ਬਲਾਤੀ ਉਹ Eh, Mundo de